ਸੋ ਨਿਰਭੈ
ਭਗਵਾਨ valmiki ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ valmiki ਮਹਾਰਾਜ ਕੀ ਜੈ।
ਜੈ ਭੀਮ, ਜੈ ਭਾਰਤ। ਪਰਮ ਸਤਿਕਾਰਯੋਗ ਸਾਰੇ ਹੀ ਪ੍ਰਮਾਤਮਾ ਦੀ ਬਾਰਗਾਹ 'ਚ ਬੈਠੇ, ਉਹਦੀ ਹਜ਼ੂਰੀ 'ਚ ਬੈਠੇ ਮੇਰੀਆਂ ਮਾਤਾਵਾਂ, ਭੈਣਾਂ, ਮੇਰੇ ਵੀਰ, ਤੁਹਾਡਾ ਸਾਰਿਆਂ ਦਾ ਸਭ ਤੋਂ ਪਹਿਲਾਂ ਪਰਮਾਤਮਾ valmiki ਮਹਾਰਾਜ ਜੀ ਦੇ ਪਾਵਨ ਪ੍ਰਗਟ ਦਿਵਸ ਨੂੰ ਸਮਰਪਿਤ ਇਸ ਪ੍ਰੋਗਰਾਮ 'ਚ ਸ਼ਾਮਿਲ ਹੋਣ ਤੇ ਵੀ ਧੰਨਵਾਦ ਹੈ। ਤੇ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸਾਰਾ ਹਲਕਾ ਨਿਵਾਸੀਆਂ ਨੂੰ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ, ਬਹੁਤ ਸਾਰੀਆਂ ਵਧਾਈਆਂ ਮੇਰੇ ਵੱਲੋਂ। ਔਰ ਤੁਹਾਡਾ ਇੱਕ ਇੱਕ ਪਲ ਜਿਹੜਾ ਤੁਸੀਂ ਪ੍ਰਮਾਤਮਾ ਦੇ ਚਰਨਾਂ 'ਚ ਲਾਇਆ ਹੈ, ਪ੍ਰਮਾਤਮਾ ਤੁਹਾਡੇ ਤੇ ਤੁਹਾਡੇ ਬੱਚਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ ਔਰ ਤਮਾਮ ਉਹ ਆਸਾਂ, ਉਹ ਉਮੀਦਾਂ, ਉਹ ਖੁਆਬ ਜਿਹੜੇ ਤੁਸੀਂ ਆਪਣੇ ਲਈ, ਆਪਣੇ ਬੱਚਿਆਂ ਲਈ ਦੇਖੇ ਨੇ, ਪ੍ਰਮਾਤਮਾ ਉਹਨਾਂ ਨੂੰ ਪੂਰਾ ਕਰੇ। ਧੰਨਵਾਦ ਕਰਨਾ ਚਾਹੁੰਦਾ ਮੇਰਾ ਬਹੁਤ ਅਜ਼ੀਜ਼ ਭਾਈ ਅਰੁਣ ਗਿੱਲ ਜੀ, ਜਿਨ੍ਹਾਂ ਦੇ ਵਿਸ਼ੇਸ਼ ਸੱਦੇ ਤੇ ਤੁਹਾਡੇ ਰੂਬਰੂ ਹੋਣ ਦਾ ਮੌਕਾ ਜਿਹੜਾ ਪ੍ਰਮਾਤਮਾ ਨੇ ਬਖਸ਼ਿਸ਼ ਕੀਤਾ ਹੈ। ਬਹੁਤ ਖੂਬਸੂਰਤ, ਜਿੱਥੇ ਇਹਨਾਂ ਦੇ ਚਿਹਰੇ ਤੋਂ ਇੱਕ ਸਿਦਕ ਇੱਕ ਨਜ਼ਰ ਆਉਂਦਾ ਹੈ ਬਈ ਬੜੀ, ਮੈਂ ਕੀ ਹੁਣ ਮੇਰੇ ਕੋਲ ਸ਼ਬਦ ਨਹੀਂ ਇਹਨਾਂ ਲਈ ਬੋਲਣ ਲਈ। ਇਹਨਾਂ ਕੋਲ ਤਾਂ ਇਹਨਾਂ ਦੀ ਡਿਕਸ਼ਨਰੀ 'ਚ ਤਾਂ ਮੈਂ ਦੇਖਿਆ ਬੋਲਦੇ ਆ ਵੀ ਤਮਾਮ ਉਹ ਸ਼ਬਦ ਨੇ ਜਿਹੜੇ ਸਾਡੇ ਕੋਲ ਨਹੀਂ ਹੈ। ਤਾਂ ਪਰਮਾਤਮਾ ਤੁਹਾਡੇ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ ਔਰ ਇੰਨੀ ਆਸਥਾ ਰੱਖਣੀ ਪਰਮਾਤਮਾ 'ਚ, ਮੈਂ ਸਮਝਦਾ ਬਹੁਤ ਵੱਡੀ ਗੱਲ ਹੁੰਦੀ ਹੈ। ਉਹਦੇ ਤੇ ਵਿਸ਼ਵਾਸ ਰੱਖਣਾ, ਜਿਹਦਾ ਵਿਸ਼ਵਾਸ ਕਾਮਲ ਆ ਉਹਦਾ ਰੱਬ ਕਾਮਲ ਆ। ਤੇ ਨਹੀਂ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਧੰਨਵਾਦ ਕਰਨਾ ਚਾਹੁੰਦਾ ਮੇਰੀ ਭੈਣ, ਇਸ ਹਲਕੇ ਦੀ ਬਹੁਤ ਖੂਬਸੂਰਤ ਅਗਵਾਈ ਕਰਦੇ ਸਰਬਜੀਤ ਕੌਰ ਮਾਨੂਕੇ ਜੀ। ਸਵੇਰੇ ਉਹਨਾਂ ਦਾ ਮੈਨੂੰ ਫੋਨ ਆਇਆ, ਹਾਲੇ ਮੈਂ ਜਲੰਧਰੋਂ ਤੁਰਨਾ ਸੀਗਾ, ਤੇ ਮੈਨੂੰ ਕਹਿਣ ਲੱਗੇ ਵੀ ਤੁਸੀਂ ਸਾਡੇ ਇੱਧਰ ਆ ਰਹੇ ਹੋ ਤੇ ਮੈਂ ਜਲੰਧਰ ਆ ਰਹੀ ਹਾਂ, ਤੇ ਇੱਦਾਂ ਕਿੱਦਾਂ ਹੋ ਜੂਗੀ, ਤੁਸੀਂ ਬਿਨਾਂ ਮਿਲੇ ਮੈਨੂੰ ਚਲੇ ਜਾਓਗੇ। ਮੈਂ ਕਿਹਾ ਦੀਦੀ ਕੋਈ ਨਹੀਂ, ਮੈਨੂੰ ਹੁਣ ਪਤਾ ਨਹੀਂ ਸੀਗਾ, ਨਹੀਂ ਤਾਂ ਮੈਂ ਤੁਹਾਨੂੰ ਪਹਿਲਾਂ ਇਤਲਾਹ ਕਰ ਦਿੰਦਾ। ਉਹ ਵੀ ਅੱਜ ਮੇਰੇ ਖਿਆਲ ਜਲੰਧਰ ਜਿਹੜੀ ਆ ਮੀਟਿੰਗ ਲੈ ਰਹੇ ਨੇ, ਤੋ ਉਹਨਾਂ ਦੀ ਵੀ ਹਾਜ਼ਰੀ ਇਸ ਆਪਾਂ ਤਰੀਕੇ ਦੇ ਨਾਲ ਲੈ ਲੈਂਦੇ ਆ ਵੀ ਚਲੋ ਮੈਂ ਧੰਨਵਾਦ ਉਹਨਾਂ ਦਾ ਵੀ ਕਰਦਾ ਔਰ ਧੰਨਵਾਦ ਕਰਨਾ ਚਾਹੁੰਦਾ ਉਚੇਚੇ ਤੌਰ ਤੇ ਸਾਡੇ ਸਮਾਜ ਦੀ ਬਹੁਤ ਪ੍ਰੋਮੀਨੈਂਟ ਸ਼ਖਸੀਅਤ ਗੇਜਾ ਰਾਮ valmiki ਜੀ, ਜਿਹੜਾ ਇੱਥੋਂ ਆਪ ਦੇ ਮੁਖਾਰਬਿੰਦ ਤੋਂ ਬਹੁਤ ਵਧੀਆ ਗੱਲਾਂ, ਇਤਿਹਾਸ ਨਾਲ ਜੁੜੀਆਂ ਹੋਈਆਂ ਗੱਲਾਂ ਤੁਹਾਨੂੰ ਦੱਸ ਕੇ ਗਏ ਨੇ, ਜੋ ਸਾਡਾ ਮੈਂ ਸਮਝਦਾ ਇੱਕ ਬਹੁਤ ਗੌਰਵਸ਼ਾਲੀ ਇਤਿਹਾਸ ਹੈ ਸਾਡੇ ਕੋਲ। ਪਰਮਾਤਮਾ valmiki ਮਹਾਰਾਜ ਜੀ ਦੀ ਆਪਾਂ ਜੇ ਗੱਲ ਕਰਦੇ ਹਾਂ, ਕੁਲਵੰਤ ਸਹੋਤਾ ਜੀ ਨੇ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਤੁਹਾਨੂੰ ਗੱਲ ਦੱਸੀ ਹੈ, ਪਰ ਮੈਂ ਸਮਝਦਾ ਕਿ ਇਸ ਦੁਨੀਆ ਨੂੰ ਸਭ ਤੋਂ ਪਹਿਲਾਂ ਜੇ ਕਿਸੇ ਨੇ ਪਿਆਰ ਦਾ, ਸ਼ਾਂਤੀ ਦਾ ਸੁਨੇਹਾ ਦਿੱਤਾ ਤੇ ਪ੍ਰਮਾਤਮਾ valmiki ਮਹਾਰਾਜ।
ਔਰ ਅੱਜ ਦੇ ਇਸ ਦੌਰ ਦੇ ਵਿੱਚ ਮੈਂ ਸਮਝਦਾ ਕਿ ਅਸੀਂ ਤਾਂ ਬਹੁਤ ਸਾਰੇ ਨਾਵਾਂ ਦੇ ਨਾਲ ਪਰਮਾਤਮਾ valmiki ਮਹਾਰਾਜ ਜੀ ਨੂੰ ਜਾਣਦੇ ਹਾਂ। ਅਸੀਂ ਕਰੁਣਾ ਸਾਗਰ ਵੀ ਉਹਨਾਂ ਨੂੰ ਕਹਿੰਦੇ ਹਾਂ, ਦਇਆਵਾਨ ਵੀ ਕਹਿੰਦੇ ਹਾਂ, ਸੰਗੀਤੇਸ਼ਵਰ ਵੀ ਕਹਿੰਦੇ ਹਾਂ, ਅਨੇਕਾਂ ਨਾਮ ਅਸੀਂ ਲੈ ਕੇ ਉਹਨਾਂ ਨੂੰ ਸੰਬੋਧਿਤ ਕਰਦੇ ਹਾਂ। ਪਰ ਅੱਜ ਦੇ ਦੌਰ ਦੇ ਵਿੱਚ ਮੈਂ ਜੋ ਸਮਝਦਾ ਕਿ ਸਭ ਤੋਂ ਜੇ ਕਿਸੇ ਚੀਜ਼ ਦੀ ਕਮੀ ਹੈ ਜਾਂ ਘਾਟ ਹੈ, ਉਹ ਸਾਡੇ ਅੰਦਰੋਂ ਜਿਹੜੀ ਦਿਆਲੂਪਨ ਹੈ ਜਿਹੜਾ, ਉਹ ਵੀ ਖਤਮ ਹੋ ਰਿਹਾ, ਸਾਡੇ ਅੰਦਰੋਂ ਪਿਆਰ ਖਤਮ ਹੋ ਰਿਹਾ। ਇਹ ਜ਼ਰੂਰੀ ਹੈ ਚੀਜ਼ਾਂ। ਜਿਸ ਮਾਹੌਲ ਦੇ ਵਿੱਚ ਆਪਾਂ ਅੱਜ ਬੈਠੇ ਹਾਂ, ਜੇ ਪਰਮਾਤਮਾ valmiki ਮਹਾਰਾਜ ਜੀ ਦੀ ਆਪਾਂ ਗੱਲ ਕਰੀਏ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਆਪਾਂ ਗੱਲ ਕਰੀਏ, ਜੇ ਗੱਲ ਕਰੀਏ ਗੁਰੂ ਨਾਨਕ ਪਾਤਸ਼ਾਹ ਜੀ ਦੀ, ਜੇ ਗੱਲ ਕਰੀਏ ਦਸਮ ਪਿਤਾ ਜੀ ਦੀ, ਜੇ ਉਹਨਾਂ ਦੀ ਕਹੀ ਹੋਈ ਗੱਲ ਨੂੰ ਕਿਸੇ ਨੇ ਅਨੁਸਰਨ ਕੀਤਾ, ਅਸਲ ਦੇ ਵਿੱਚ ਉਹਨਾਂ ਦੀ ਕਹੀ ਹੋਈ ਬਾਣੀ ਨੂੰ ਕਿਸੇ ਨੇ ਮੰਨਿਆ, ਤੇ ਜੇ ਅਸੀਂ ਉਹਨਾਂ ਦਾ ਨਾਮ ਜਾਂ ਉਹਨਾਂ ਦਾ ਜ਼ਿਕਰ ਨਹੀਂ ਕਰਦੇ ਤਾਂ ਮੈਂ ਸਮਝਦਾ ਬਹੁਤ ਵੱਡੀ ਇਹ ਨਾਇਨਸਾਫੀ ਹੈ। ਮੇਰੀ ਮੁਰਾਦ, ਮੈਂ ਡਾਕਟਰ ਬਾਬਾ ਸਾਹਿਬ ਅੰਬੇਡਕਰ ਦੀ ਗੱਲ ਕਰਦਾ, ਜਿਨ੍ਹਾਂ ਦੀ ਬਦੌਲਤ ਇਹ ਠੀਕ ਹੈ ਕਿ ਪਰਮਾਤਮਾ valmiki ਮਹਾਰਾਜ ਸਾਡੀ ਆਸਥਾ ਹੈ, ਪਰ ਸਾਡਾ ਰਾਸਤਾ ਜਿਹੜਾ ਡਾਕਟਰ ਬਾਬਾ ਸਾਹਿਬ ਅੰਬੇਡਕਰ ਹੈ, ਜਿਹਦੀ ਬਦੌਲਤ ਇਹ ਦਿਨ ਸਾਨੂੰ ਮਾਨਣ ਦਾ ਜਿਹੜਾ ਮੌਕਾ ਮਿਲਿਆ। ਅਸੀਂ ਇੰਨੇ ਇੱਕ ਮਤਲਬ ਆਪਣੇ ਆਪ 'ਚ ਸਮਰੱਥ ਹੋਏ, ਅੱਜ ਚੰਗੀਆਂ ਨੌਕਰੀਆਂ ਤੇ ਅਸੀਂ ਬੈਠੇ, ਚੰਗੇ ਹੁਣੇ ਜ਼ਿਕਰ ਹੋਇਆ ਭਾਜੀ ਉਹਨਾਂ ਦਾ, ਡੀਸੀ ਆਫਿਸ ਦੇ ਵਿੱਚ ਬਤੌਰ ਸੁਪਰਡੈਂਟ ਕੰਮ ਕਰ ਰਹੇ ਨੇ। ਤਾਂ ਇਹ ਸਾਰੀਆਂ ਚੀਜ਼ਾਂ ਮੁਮਕਿਨ ਤਾਂ ਹੋ ਪਾਈਆਂ ਕਿ ਜੇ ਪਰਮਾਤਮਾ valmiki ਮਹਾਰਾਜ ਜੀ ਦੇ ਅਸੀਂ ਹੱਥ ਦੇ ਵਿੱਚ ਕਲਮ ਦੇਖਦੇ ਹਾਂ, ਵਾਹਦ ਔਰ ਵਾਹਦ ਇੱਕੋ ਪਰਮੇਸ਼ਵਰ ਹੈ ਜਿਨ੍ਹਾਂ ਦੇ ਹੱਥ ਦੇ ਵਿੱਚ ਕਲਮ ਹੈ। ਚੂੰਕਿ ਮੇਰੀਆਂ ਭੈਣਾਂ ਬੈਠੀਆਂ ਤੇ ਇਹ ਸਾਨੂੰ ਸੰਕੇਤ ਦਿੰਦੀਆਂ ਕਿ ਅਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਦਈਏ, ਤੇ ਐਜੂਕੇਸ਼ਨ ਦੇ ਨਾਲ ਹੀ ਪਰਮਾਤਮਾ valmiki ਮਹਾਰਾਜ ਜੀ ਦਾ ਕਿਸੇ ਨੇ ਇਸ਼ਾਰਾ ਸਮਝਿਆ ਤਾਂ ਡਾਕਟਰ ਬਾਬਾ ਸਾਹਿਬ ਅੰਬੇਡਕਰ ਨੂੰ ਸਭ ਤੋਂ ਪਹਿਲਾਂ ਸਮਝਿਆ, ਔਰ ਉਹਦੀ ਬਦੌਲਤ ਉਹ ਸੰਵਿਧਾਨ ਲੈ ਕੇ ਆਏ। ਸੰਵਿਧਾਨ ਦੇ ਵਿੱਚ ਸਾਨੂੰ ਅੱਜ ਅਸੀਂ ਜ਼ੋਰ ਸ਼ੋਰ ਨਾਲ ਕਹਿੰਦੇ ਆ ਵੀ ਸਾਡਾ ਹੱਕ ਇੱਥੇ ਰੱਖ। ਇਹ ਉਹਦੀ ਦਿੱਤੀ ਤਾਕਤ ਹੈ, ਇਹ ਉਹਦੀ ਦਿੱਤੀ ਜਿਹੜੀ ਹਿੰਮਤ ਹੈ ਸਾਨੂੰ। ਇਹ ਤਾਂ ਜਿਹੜੀ ਅਸੀਂ ਗੱਲ ਜਿਹੜੀ ਆ ਉਹ ਵੱਡੇ ਤਰੀਕੇ ਦੇ ਨਾਲ ਅਸੀਂ ਕਰ ਲੈਂਦੇ ਆ। ਪਰ ਮੈਂ ਸਮਝਦਾ ਬਹੁਤ ਸਾਰੀਆਂ ਅੱਜ ਵੀ ਸਾਡੇ 'ਚ ਬਹੁਤ ਸਾਰੀਆਂ ਕਮੀਆਂ ਹੈ, ਬਹੁਤ ਕਮੀਆਂ ਆ। ਆ ਜੋ ਕੁਝ ਹੋ ਰਿਹਾ ਮੈਂ ਉਹ ਉਹਦੀ ਤਫਸੀਲ 'ਚ ਨਹੀਂ ਜਾਣਾ ਚਾਹੁੰਦਾ, ਪਰ ਬੜੀ ਲੋੜ ਹੈ ਸਾਨੂੰ। ਜੋ ਅੰਮ੍ਰਿਤਸਰ ਦੇ ਵਿੱਚ ਹੋ ਰਿਹਾ ਇਹਦੇ ਤੇ ਵੀ ਸਾਨੂੰ ਸਾਰਿਆਂ ਨੂੰ ਦੇਖੋ, ਉਹਨੇ ਸਾਨੂੰ ਜੀਵਨ ਦੇ ਅਨੇਕਾਂ ਰੰਗ ਦਿੱਤੇ ਆ। ਅਸੀਂ ਉਹਨੂੰ ਆਪਣੇ ਰੰਗ 'ਚ ਰੰਗਣ ਦੀ ਕੋਸ਼ਿਸ਼ ਨਾ ਕਰੀਏ। ਉਹ ਜਿਹੋ ਜਿਹਾ ਹੈਗਾ ਉਹ ਬਹੁਤ ਸੋਹਣਾ ਹੈ। ਉਹਨੇ ਬਹੁਤ ਸੋਹਣੀਆਂ ਰੂਹਾਂ ਬਣਾ ਕੇ ਤੁਹਾਡੇ 'ਚ ਹੀ ਆਪਣਾ ਅੰਸ਼ ਜਿਹੜਾ ਪਾਇਆ। ਤਾਂ ਨਫ਼ਰਤ ਦੀ ਕਿਤੇ ਵੀ ਥਾਂ ਨਾ ਇਸ ਦੇਸ਼ ਵਿੱਚ ਹੈ, ਨਾ ਕਿਸੇ ਵੀ ਸਮਾਜ ਵਿੱਚ ਹੈ।
ਪਰਮਾਤਮਾ valmiki ਮਹਾਰਾਜ ਜੀ ਦੇ ਲਿਖੇ ਜਿਹੜੇ ਗ੍ਰੰਥ ਹੈ, ਚਾਹੇ ਉਹ ਯੋਗ ਵਸ਼ਿਸ਼ਟ ਆਪਾਂ ਲੈ ਲਈਏ, ਚਾਹੇ ਪਾਵਨ ਰਮਾਇਣ ਲੈ ਲਈਏ, ਮੈਂ ਕਹਿ ਸਕਦਾ ਕਿ ਇਸ ਦੁਨੀਆ ਦਾ ਜਿੰਨਾ ਤਾਣਾ ਬਾਣਾ, ਜਿੰਨੇ ਰਿਸ਼ਤੇ ਆ, ਉਹ ਸਭ ਰਮਾਇਣ ਤੋਂ ਨਿਕਲਦੇ। ਤੇ ਰਮਾਇਣ ਦੇ ਵਿੱਚ ਸਾਡੇ ਕੋਲ ਜੇ ਅਸੀਂ ਉਹਦਾ ਹੀ ਅਨੁਸਰਨ ਕਰ ਲਈਏ, ਪਾਵਨ ਯੋਗ ਵਸ਼ਿਸ਼ਟ ਦਾ ਜੇ ਅਸੀਂ ਅਨੁਸਰਨ ਕਰ ਲਈਏ, ਤਾਂ ਮੈਂ ਸਮਝਦਾ ਸਾਡਾ ਜੀਵਨ ਬਹੁਤ ਸੁਖਾਲਾ ਤੇ ਬਹੁਤ ਪਿਆਰ ਭਰਿਆ ਹੋਊ। ਇਹ ਜਿਹੜੀਆਂ ਚੀਜ਼ਾਂ ਮੈਂ ਪਹਿਲਾਂ ਕਹਿ ਚੁੱਕਾ ਵੀ ਉਸ ਤਫਸੀਲ 'ਚ ਨਹੀਂ ਮੈਂ ਜਾਣਾ ਚਾਹੂੰਗਾ, ਪਰ ਇਹ ਜੋ ਕੁਝ ਵੀ ਹੋ ਰਿਹਾ ਸਮਾਜ ਲਈ ਚੰਗਾ ਨਹੀਂ ਹੋ ਰਿਹਾ, ਸਮਾਜ ਵਾਸਤੇ ਇਹ ਚੰਗਾ ਨਹੀਂ। ਮਸੀਂ ਕਿਤੇ ਬਹੁਤ ਮਿਹਨਤ ਦੇ ਨਾਲ, ਬਹੁਤ ਮਿਹਨਤ ਦੇ ਨਾਲ ਕਿ ਤੁਸੀਂ ਮੰਨ ਲਓ ਸੁਪਰਡੈਂਟ ਲੱਗੇ ਆ, ਇਹ ਕੋਈ ਛੋਟੀ ਗੱਲ ਥੋੜ੍ਹੀ ਹੈ। ਇਹ ਉਹਨਾਂ ਨੂੰ ਪਤਾ ਇਹਨਾਂ ਨੇ ਕੀ ਕੀ ਗਵਾਇਆ, ਕਿਹੜੇ ਕਿਹੜੇ ਪਲ ਆਪਣੇ, ਕਿਹੜੇ ਕਿਹੜੀਆਂ ਖੁਸ਼ੀਆਂ ਜਿਹੜੀਆਂ ਸੈਕਰੀਫਾਈਸ ਕੀਤੀਆਂ। ਇਸ ਕੌਮ ਦੇ ਵਿੱਚ ਵੀਹ ਪੱਚੀ ਸਾਲ ਲੱਗਦੇ ਆ ਕਿਸੇ ਨੂੰ ਡਿਵੈਲਪ ਹੋਣ ਨੂੰ। ਜਿਸ ਕੌਮ 'ਚ ਅਸੀਂ ਪ੍ਰਧਾਨਗੀਆਂ ਕਰਦੇ ਹਾਂ ਜਾਂ ਜਿਸ ਕੌਮ ਦੇ ਵਿੱਚ ਅਸੀਂ ਆਪਣਾ ਮਾੜਾ ਮੋਟਾ ਜੇ ਨਾਮ ਜਾਂ ਵਕਾਰ ਅਸੀਂ ਬਣਾ ਪਾਏ ਹਾਂ, ਜੇ ਆਪਣਾ ਅਸਤਿਤਵ ਕਾਇਮ ਅਸੀਂ ਕਰ ਪਾਉਂਦੇ ਹਾਂ, ਇਸ ਕੌਮ 'ਚ ਰਹਿ ਕੇ ਬੜਾ ਔਖਾ ਹੈ। ਖਾਸ ਕਰਕੇ ਇਸ ਕਮਿਊਨਿਟੀ ਦੀ ਮੈਂ ਗੱਲ ਕਰਾਂਗਾ, ਵੀਹ ਪੱਚੀ ਸਾਲ ਲੱਗ ਜਾਂਦੇ ਤਾਂ ਅਸੀਂ ਇੱਕ ਮਿੰਟ ਨਹੀਂ ਲਾਉਂਦੇ। ਇੰਨੇ ਇੰਨੇ ਪ੍ਰੋਮੀਨੈਂਟ ਬੰਦੇ ਅਸੀਂ ਆ, ਮੈਂ ਦੇਖਦਾ ਮੋਬਾਈਲ ਤੇ ਕੀ ਵਾਹਿਯਾਤ ਤਰੀਕੇ ਦੇ ਨਾਲ ਕੋਈ ਕਿਸੇ ਨੂੰ ਗਾਲ ਕੱਢੀ ਜਾਂਦਾ, ਕੋਈ ਕਿਸੇ ਨੂੰ ਗਾਲ ਕੱਢੀ ਜਾਂਦਾ ਹੈ। ਇਹ ਤੁਹਾਨੂੰ ਸਾਡੇ ਪ੍ਰਮਾਤਮਾ ਨੇ ਸਾਨੂੰ ਇਹ ਨਹੀਂ ਸਿਖਾਇਆ। ਸਾਡੇ ਪ੍ਰਮਾਤਮਾ ਨੇ ਤਾਂ ਸਾਰਿਆਂ ਨੂੰ ਪਿਆਰ ਨਾਲ ਰਹਿਣਾ ਸਿਖਾਇਆ। ਉਹਦਾ ਇੱਕ ਪੰਛੀ ਦੇ ਵੱਧ ਦੇ ਉੱਤੇ ਇੰਨੇ ਵਿਅਥਿਤ ਹੋ ਜਾਂਦੇ ਆ ਕਿ ਐਡਾ ਮਹਾਕਾਵਿਆ ਲਿਖ ਦਿੰਦੇ ਆ, ਇਸ ਸ੍ਰਿਸ਼ਟੀ ਦਾ ਪਹਿਲਾ ਸ਼ਲੋਕ ਲਿਖ ਦਿੰਦੇ ਆ, ਪਹਿਲੀ ਕਵਿਤਾ ਲਿਖ ਦਿੰਦੇ ਆ। ਔਰ ਉਹਨਾਂ ਦੇ ਵਿਅਥਿਤ ਹੋਣ ਤੇ ਵੀ ਤੁਸੀਂ ਇੱਕ ਗੱਲ ਦੇਖੋ ਵੀ ਉਹ ਵੀ ਕਿਤੇ ਨਾ ਕਿਤੇ ਜਦੋਂ ਉਹਨਾਂ ਨੂੰ ਗੁੱਸਾ ਆਉਂਦਾ ਤਾਂ ਉਹਨਾਂ ਦੇ ਮੂੰਹ ਚੋਂ ਵੀ ਜਿਹੜੇ ਵਾਕ ਆ ਕਿਸੇ ਲਈ ਕੌੜੇ ਨਿਕਲ ਜਾਂਦੇ ਆ। ਪਰ ਮੈਂ ਭਾਵੇਂ ਇਹ ਮੌਕਾ ਨਹੀਂ ਹੈ, ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ ਸਾਰਿਆਂ ਨੂੰ, ਪਰ ਇਹ ਮੁਬਾਰਕਬਾਦ ਜੇ ਸਮਾਜ ਚੰਗੀ ਦਿਸ਼ਾ ਵੱਲ ਨੂੰ ਵੱਧਦਾ ਹੋਵੇ ਤਾਂ ਫਿਰ ਇਹ ਮੁਬਾਰਕਾਂ ਹੋਰ ਜ਼ਿਆਦਾ ਸੋਹਣੀਆਂ ਲੱਗਦੀਆਂ। ਪਰ ਜੋ ਆ ਦੋ ਤਿੰਨ ਚਾਰ ਦਿਨਾਂ ਦੇ ਵਿੱਚ ਹੋਇਆ, ਇਹਦੇ ਤੋਂ ਮਨ ਬਹੁਤ ਦੁਖੀ ਹੋਇਆ। ਬਹੁਤ ਸਾਰੇ ਲੋਕ ਸਾਨੂੰ ਵੀ ਕਹਿੰਦੇ ਵੀ ਤੁਸੀਂ ਵੀ ਬੋਲੋ ਯਾਰ, ਮੈਂ ਕਿਹਾ ਕੀ ਬੋਲੀਏ ਅਸੀਂ, ਮੇਰੇ ਤੋਂ ਬਹੁਤ ਅਕਲਾਂ ਵਾਲੇ ਲੋਕ ਬੈਠੇ ਉੱਥੇ, ਬਹੁਤ ਸਾਰੇ ਅਕਲਾਂ ਵਾਲੇ ਹੀ ਨੇ। ਕਦੇ ਕੋਈ ਸਾਧੂ ਬਣਿਆ, ਕੋਈ ਸੰਤ ਬਣਿਆ ਸਾਡੇ ਸਮਾਜ ਦਾ, ਕੋਈ ਪ੍ਰਚਾਰਕ ਬਣਿਆ, ਕੋਈ ਕੁਛ ਬਣੇ, ਉਹ ਸਾਡੇ ਤੋਂ ਵੱਧ ਅਕਲ ਰੱਖਦੇ ਆ। ਤੇ ਅਸੀਂ ਉਮੀਦ ਵੀ ਇਹੀ ਕਰਦੇ ਹਾਂ ਕਿ ਉਹ ਸਾਨੂੰ ਅਕਲ ਦੇਣ, ਉਹ ਸਾਨੂੰ ਤੌਫੀਕ ਦੇਣ, ਉਹ ਸਾਨੂੰ ਮਾਰਗ ਦੇਣ ਜਿਹਦੇ ਤੇ ਅਸੀਂ ਚੱਲੀਏ। ਪਰ ਇਹ ਹੋ ਨਹੀਂ ਪਾ ਰਿਹਾ। ਪੇਸ਼ੈਂਸ ਰੱਖੋ ਸਾਰੇ, ਕੋਈ ਲੋੜ ਨਹੀਂ ਸਾਨੂੰ ਮੋਬਾਈਲ ਦੇ ਉੱਤੇ ਆਪਣੇ ਕਮੈਂਟ ਕਰਨ ਦੀ, ਕੁਛ ਕਹਿਣ ਦੀ, ਜਾਂ ਉਹ ਕਹੀਏ ਜਾਂ ਉਹ ਕਹੀਏ, ਕੋਈ ਲੋੜ ਨਹੀਂ ਯਾਰ। ਕਿਹਨਾਂ ਨੂੰ ਅਸੀਂ ਗਾਲ ਕੱਢ ਰਹੇ ਹਾਂ? ਕੌਣ ਨੇ ਦੂਜੇ ਪਾਸੇ, ਇੱਧਰ ਚਾਹੇ ਉੱਧਰ, ਕੌਣ ਨੇ? ਇਹ ਸਾਡੇ ਹੀ ਨੇ। ਔਰ ਅਸੀਂ ਤਾਂ ਇੱਦਾਂ ਦੇ ਹਾਂ ਵੀ ਜਦੋਂ ਸਾਨੂੰ ਪਿਆਰ ਆਉਂਦਾ ਤਾਂ ਅਸੀਂ ਬ- ਆਪਣੀ ਦੁਨੀਆ ਨਿਛਾਵਰ ਕਰ ਦਿੰਦੇ ਹਾਂ।
ਤੇ ਜਦੋਂ ਅਸੀਂ ਨਫ਼ਰਤ ਤੇ ਉਤਰਦੇ ਹਾਂ ਤੇ ਫਿਰ ਸਾਡੀ ਨਫ਼ਰਤ ਵੀ ਦੇਖਣ ਵਾਲੀ ਹੈ। ਔਰ ਜਿੰਨਾ ਜ਼ੋਰ ਉੱਥੇ ਲੱਗ ਰਿਹਾ, ਓਨਾ ਹੀ ਜ਼ੋਰ ਅੱਜ ਸਮਾਜ ਦੇ ਵਿੱਚ ਲੱਗਣ ਦੀ ਲੋੜ ਆ, ਸਾਡੀ ਐਜੂਕੇਸ਼ਨ ਤੇ ਲੱਗਣ ਦੀ ਲੋੜ ਆ। ਔਰ ਆਹ ਹੀ ਸਮਾਂ ਸੀ ਜਿੱਥੋਂ ਅਸੀਂ ਸਰਕਾਰ ਦੇ ਨਾਲ ਕੋਈ ਡਾਇਲੋਗ ਕਰਕੇ ਇਹਨਾਂ ਕਰਮਚਾਰੀਆਂ ਦੇ ਲਈ ਕੋਈ ਚੰਗੀ ਚੀਜ਼ ਅਸੀਂ ਜਿਹੜੀ ਆ ਉਹ ਹਾਸਿਲ ਕਰ ਸਕਦੇ ਸੀ, ਪਰ ਅਸੀਂ ਜ਼ੋਰ ਦੂਜੇ ਪਾਸੇ ਲਾਈ ਜਾਂਦੇ ਹਾਂ, ਜਿਹੜਾ ਕਿ ਮੈਂ ਸਮਝਦਾ ਨਹੀਂ ਲੱਗਣਾ ਚਾਹੀਦਾ ਸੀ। ਅਸੀਂ ਪ੍ਰਮਾਤਮਾ valmiki ਮਹਾਰਾਜ ਦੇ ਵੰਸ਼ਜ ਹਾਂ। ਅਸੀਂ ਉਹ ਕਿਸੇ ਵੀ ਰੂਪ 'ਚ ਹੋਵੇ, ਅਸੀਂ ਉਹਦੀ ਉਸਤਤ ਕਰਨੀ ਹੈ, ਅਸੀਂ ਉਹਨੂੰ ਮੰਨਣਾ ਹੈ, ਨਾ ਕਿ ਅਸੀਂ ਕਿਸੇ ਬਾਣੇ ਨੂੰ ਮੰਨਦੇ ਹਾਂ। ਮੈਂ ਤਾਂ ਪਰਸਨਲੀ ਇਹ ਮੇਰੇ ਆਪਣੇ ਵਿਚਾਰ, ਉਹ ਕਿਸੇ ਵੀ ਰੂਪ 'ਚ ਹੋਵੇ, ਕਿਸੇ ਵੀ ਵਸਤਰਾਂ 'ਚ ਹੋਵੇ। ਇਹ ਵਸਤਰ ਤਾਂ ਅਸੀਂ ਆਪਾਂ ਤਾਂ ਰੋਜ਼ ਬਦਲਦੇ ਹਾਂ, ਫਿਰ ਇਹਨਾਂ ਨੂੰ ਵੀ ਬਦਲਵਾ ਲਓ, ਇਹ ਵੀ ਰੋਜ਼ ਬਦਲਣਾ। ਸਾਡੇ ਵਾਂਗੂ ਸਾਡੀਆਂ ਜੇ ਅਸੀਂ ਆਪਣੇ ਲਈ ਦਸ ਪੋਸ਼ਾਕਾਂ ਲੈਂਦੇ, ਇਹਨਾਂ ਦੀਆਂ ਵੀ ਬਦਲਦੇ ਹੋ, ਕਿਹੜੀ ਗੱਲ ਹੈ? ਪਰ ਇਹ ਮਹਿਸੂਸ ਕਰੋ ਕਿ ਜੋ ਬਖਸ਼ਿਸ਼ ਉਧਰੋਂ ਹੋਈ ਪਈ ਨਾ, ਉਹਨੂੰ ਆਪਾਂ ਤਾਰ ਤਾਰ ਨਾ ਕਰੀਏ। ਆਪਣੀ ਇੱਜ਼ਤ, ਆਪਣੇ ਲੀੜੇ ਨੂੰ ਆਪਾਂ ਤਾਰ ਤਾਰ ਨਾ ਕਰੀਏ। ਜਿੱਥੇ ਤੁਹਾਡੀ ਸ਼ਰਧਾ ਹੈ, ਜਿੱਥੇ ਤੁਹਾਡਾ ਮਨ ਹੈ, ਉੱਥੇ ਤੁਸੀਂ ਰਹੋ, ਪਰ ਕਿਸੇ ਨੂੰ ਅਸੀਂ ਜ਼ੋਰ ਨਾਲ ਨਹੀਂ ਕਹਿ ਸਕਦੇ ਵੀ ਆਹ ਚੀਜ਼ ਕਰੋ। ਜੋ ਵੀ ਹੋਇਆ ਉੱਥੇ ਬਹੁਤ ਮਾੜਾ ਹੋਇਆ, ਪਰ ਮੈਂ ਤੁਹਾਡੇ ਤੋਂ ਵੀ ਖਿਮਾ ਚਾਹੁੰਦਾ, ਕੋਈ ਸ਼ਬਦ ਕਿਸੇ ਨੂੰ ਮੇਰਾ ਮਾੜਾ ਚੰਗਾ ਲੱਗ ਗਿਆ ਹੋਵੇ, ਪਰ ਭਾਵਨਾਵਾਂ ਸੀ। ਗੱਲ ਕਰਨੀ ਵੀ ਜ਼ਰੂਰੀ ਹੁੰਦੀ ਹੈ, ਕਿਉਂਕਿ ਜੇ ਗੱਲ ਕਨਵੇ ਨਹੀਂ ਹੋਊਗੀ ਤਾਂ ਕਿਸੇ ਦੇ ਵਿਚਾਰ ਜਿਹੜੇ ਆ ਕਿਸੇ ਦੇ ਸਾਹਮਣੇ ਆਉਂਦੇ ਹੀ ਨਹੀਂ। ਤਾਂ ਮੈਂ